ਪੰਜਾਬ ਐਗਰੋ ਐਕਸਪਰਟ ਦੇ ਵਾਈਸ ਚੇਅਰਮੈਨ ਸੰਜੀਵ ਅਰੋੜਾ ਨੇ ਹਾਲ ਹੀ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਕਾਰਗੁਜ਼ਾਰੀ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਖਾਸ ਤੌਰ ਤੇ ਤਹਿਸੀਲਦਾਰਾਂ ਦੀ ਕਾਰਗੁਜ਼ਾਰੀ ਵਿੱਚ ਸੁਧਾਰ ਅਤੇ ਕਿਸਾਨਾਂ ਦੇ ਮੁੱਦਿਆਂ ਤੇ ਸਰਕਾਰ ਦੇ ਕਦਮਾਂ ਦੀ ਸਰਾਹਨਾ ਕੀਤੀ ਹੈ। ਸੰਜੀਵ ਅਰੋੜਾ ਨੇ ਕਿਹਾ ਕਿ ਪਹਿਲਾਂ ਤਹਿਸੀਲਦਾਰ ਰਜਿਸਟਰੀ ਕਰਵਾਉਣ ਵਿੱਚ ਲੋਕਾਂ ਨੂੰ ਕਾਫੀ ਪਰੇਸ਼ਾਨ ਕਰਦੇ ਸਨ, ਜਿਸ ਨਾਲ ਆਮ ਜਨਤਾ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਹਾਲਾਂਕਿ, ਮੌਜੂਦਾ ਸਰਕਾਰ ਨੇ ਇਸ ਪ੍ਰਕਿਰਿਆ ਵਿੱਚ ਸੁਧਾਰ ਕਰਦੇ ਹੋਏ ਤਹਿਸੀਲਦਾਰਾਂ ਦੀ ਕਾਰਗੁਜ਼ਾਰੀ ਵਿੱਚ ਸਕਾਰਾਤਮਕ ਬਦਲਾਅ ਲਿਆਂਦੇ ਹਨ, ਜਿਸ ਨਾਲ ਹੁਣ ਲੋਕਾਂ ਨੂੰ ਰਜਿਸਟਰੀ ਸੰਬੰਧੀ ਕੰਮਾਂ ਵਿੱਚ ਆਸਾਨੀ ਹੋ ਰਹੀ ਹੈ।
ਦੇਖੋ, ਗੱਲ ਇਹ ਹੈ ਕਿ ਹੋ ਸਕਦਾ ਹੈ ਸਾਡੇ ਜਿਹੜੇ ਵਿਚਾਰਿਕ ਮਤਭੇਦ ਇੱਕ ਦੂਸਰੇ ਨਾਲ ਹੋਣ, ਪਾਰਟੀ ਦੇ ਆਪਣੇ ਆਪਣਾ ਏਜੰਡਾ ਹੁੰਦਾ ਹੈ, ਲੇਕਿਨ ਮੈਂ ਸਮਝਦਾ ਕਿ ਸੀਐਮ ਸਾਹਿਬ ਨੇ ਜਿਹੜਾ ਤਹਿਸੀਲਦਾਰਾਂ ਦੀ ਕਰਪਸ਼ਨ ਦੇ ਉੱਤੇ ਨੱਥ ਪਾਈ ਹੈ, ਜਿਹੜਾ ਤਹਿਸੀਲਦਾਰਾਂ ਦੇ ਉੱਤੇ ਜਿਹੜਾ ਉਹਨਾਂ ਦਾ ਇੱਕ ਡਿਕਟੇਟਰਸ਼ਿਪ ਜਿਹੜਾ ਰਵੱਈਆ ਸੀਗਾ, ਉਹਨੂੰ ਜਿਹੜਾ ਉਹਨਾਂ ਨੇ ਰੋਕਿਆ ਹੋਇਆ, ਉਹ ਇੱਕ ਬਹੁਤ ਸ਼ਲਾਘਾਯੋਗ ਕੰਮ ਹੈ। ਔਰ ਇਹਦੇ ਨਾਲ ਨਾਲ ਮੈਂ ਸਮਝਦਾ ਕਿ ਉਹਨਾਂ ਅਫਸਰਾਂ ਦੇ ਵਿਹਾਰ ਦੇ ਵਿੱਚ ਵੀ ਜਿਹੜਾ ਉਹ ਤਬਦੀਲੀ ਆਈ ਹੈ, ਜਿੱਥੇ ਕਿ ਆਮ ਲੋਕਾਂ ਨੂੰ ਬਹੁਤ ਹੀ ਰਾਹਤ ਮਹਿਸੂਸ ਹੋਈ ਹੈ। ਨਹੀਂ ਤੇ ਮੈਨੂੰ ਇਹ ਕਹਿਣ 'ਚ ਬੜਾ ਗੁਰੇਜ਼ ਨਹੀਂ ਆ ਰਿਹਾ ਕਿ ਤਹਿਸੀਲ ਦੇ ਵਿੱਚ, ਕਚਹਿਰੀ ਦੇ ਵਿੱਚ ਆਮ ਆਦਮੀ ਜਿਹੜਾ ਨਾ, ਉਹਨੂੰ ਇੰਨੀ ਪਰੇਸ਼ਾਨੀ ਆ ਰਹੀ ਸੀਗੀ ਕਿ ਉਹਦਾ ਆਮ ਆਦਮੀ ਦਾ ਇੱਕ ਰਜਿਸਟਰੀ ਕਰਾਉਣਾ, ਪਾਵਰ ਆਫ ਅਟਾਰਨੀ ਲੈਣਾ ਜਾਂ ਕਿਸੇ ਕਿਸਮ ਦਾ ਕਾਗਜ਼ ਜੋ ਸਰਕਾਰੀ ਤਿਆਰ ਕਰਵਾਉਣਾ, ਉਹਦੇ ਵਿੱਚ ਬੜੀਆਂ ਮੁਸ਼ਕਲਾਂ ਆ ਰਹੀਆਂ ਸੀ। ਇਹਦੇ ਨਾਲ ਮੈਂ ਸਮਝਦਾ ਕਿ ਉਹ ਆਮ ਆਦਮੀ ਨੂੰ ਸਹੂਲਤ ਜਿਹੜੀ ਹੈ ਉਹ ਹੋਏਗੀ ਔਰ ਇਹ ਮੈਂ ਇਸ ਗੱਲ ਦੀ ਸ਼ਲਾਘਾ ਕਰਦਾ ਸੀਐਮ ਸਾਹਿਬ ਦੇ ਕੰਮ ਦੀ, ਮੈਂ ਇਸ ਗੱਲ ਨੂੰ ਸਰਾਹਨਾ ਕਰਦਾ। ਔਰ ਜਿਹੜਾ ਉਹਨਾਂ ਨੇ ਇਸ ਦੇ ਨਾਲ ਨਾਲ ਸਾਡੇ ਕਿਸਾਨ ਭਾਈਚਾਰਾ ਦਾ ਵੀ ਐਕਸ਼ਨ ਲਿਆ ਹੋਇਆ, ਮੈਂ ਸਮਝਦਾ ਉਹ ਵੀ ਇੱਕ ਸ਼ਲਾਘਾਯੋਗ ਕੰਮ ਹੈ, ਕਿਉਂਕਿ ਕਿਸਾਨ ਬੇਸ਼ੱਕ ਸਾਡੇ ਅੰਨਦਾਤਾ ਨੇ, ਸਾਡੇ ਭਰਾ ਨੇ, ਸਾਡੇ ਸਾਥੀ ਨੇ, ਅਸੀਂ ਉਹਨਾਂ ਦੀ ਹਰ ਤਰ੍ਹਾਂ ਦੇ ਉਹਨਾਂ ਦੇ ਨਾਲ ਆ ਔਰ ਹਰ ਤਰ੍ਹਾਂ ਦੇ ਸਾਡਾ ਸ਼ਹਿਰਦਾਰ ਜਿਹੜੇ ਅਸੀਂ ਆ, ਉਹਨਾਂ ਦਾ ਸਾਥ ਵੀ ਦਿੰਦੇ ਆ। ਲੇਕਿਨ ਇੱਥੇ ਇਹਦੇ ਨਾਲ ਨਾਲ ਮੈਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਉਹਨਾਂ ਦੇ ਧਰਨੇ ਔਰ ਪ੍ਰਦਰਸ਼ਨ ਦੇ ਨਾਲ ਜਿਹੜੀ ਆਮ ਲੋਕਾਂ ਨੂੰ ਦੁੱਖ ਤਕਲੀਫ ਜਾਂ ਮੁਸ਼ਕਲਾਂ ਆਉਂਦੀਆਂ ਨੇ, ਉਹਦਾ ਵੀ ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ ਹੈ। ਮੇਰੀ ਇਹ ਹੱਥ ਜੋੜ ਕੇ ਉਹਨਾਂ ਦੇ ਅੱਗੇ ਬੇਨਤੀ ਹੈ। ਔਰ ਇਹਦੇ ਨਾਲ ਨਾਲ ਮੈਂ ਸਮਝਦਾ ਕਿ ਜੋ ਸੀਐਮ ਸਾਹਿਬ ਨੇ ਇਹਨਾਂ ਗੱਲਾਂ ਦੇ ਉੱਤੇ ਡਿਸੀਜਨ ਲਿਆ ਹੈ, ਮੈਂ ਉਹਦੀ ਭਰਪੂਰ ਪ੍ਰਸ਼ੰਸਾ ਕਰਦਾ ਔਰ ਇਹ ਸਰਕਾਰ ਦਾ ਇੱਕ ਸਰਾਹਨਾਯੋਗ ਕੰਮ ਹੈ। ਮੈਨੂੰ ਕੋਈ ਸ਼ੱਕ ਨਹੀਂ ਇਹਦੇ ਵਿੱਚ ਕਹਿਣ 'ਚ ਕਿ ਇਹ ਕੰਮ ਅੱਛੇ ਹੋਏ ਨੇ।